ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਟਾਈਮ ਹੈ ਦੁਪਹਿਰ ਦੇ 2:30 ਵੱਜ ਚੁੱਕੇ ਨੇ ਤੇ ਮੈਂ ਆਪਦਾ ਸਵੇਰ ਦੇ ਕੰਮ ਕਾਰ ਕਰਕੇ, ਉਸ ਤੋਂ ਬਾਅਦ ਆਰਾਮ ਕਰਕੇ ਫਿਰ ਲੱਗ ਗਈ ਸੀਗੀ ਸਬਜ਼ੀ ਛਿੱਲਣ। ਸਬਜ਼ੀ ਜੀ ਇਹ ਆਪਣੇ ਨਾ ਜਿਹੜੀ ਸਿਆਲਾਂ ਵਾਲੀ ਵੇਲ ਹੈ ਨਾ, ਉਹ ਲਾਈ ਹੋਈ ਸੀਗੀ ਤੇ ਮੈਂ ਹਾਲੇ ਦੇਖਦੀ ਸੀ ਉਹਨੂੰ, ਮੈਂ ਕਿਹਾ ਵੀ ਛੋਟੇ ਛੋਟੇ ਫੁੱਲ ਨਿਕਲੇ ਹੋਏ ਨੇ ਤੇ ਵੀ ਹੁਣ ਘਈਏ ਲੱਗਿਆ ਕਰਨਗੇ ਸਿਆਲਾਂ 'ਚ। ਅੱਜ ਫਿਰ ਜਦ ਨਾ ਡੇਕ ਦੇ ਥੱਲੇ ਜਾ ਕੇ ਜਸਕਰਨ ਖੜ੍ਹਿਆ, ਉਹਦੀ ਨਿਗਾਹ ਪੈ ਗਈ, ਕਹਿੰਦਾ ਮੰਮੀ ਕਿੱਡਾ ਬੜਾ ਘਈਆ ਲੱਗਿਆ ਪਿਆ ਏ। ਤੇ ਜਦ ਮੈਂ ਵੀ ਜਾ ਕੇ ਦੇਖਿਆ, ਮੈਂ ਕਿਹਾ ਇਹ ਤਾਂ ਬਹੁਤ ਬੜਾ ਘਈਆ ਲੱਗ ਗਿਆ। ਅਸੀਂ ਦੇਖਿਆ ਹੀ ਨਹੀਂ ਲੱਗਿਆ ਹੋਇਆ ਘਈਆ ਤੇ ਅੱਜ ਨਿਗਾਹ ਪੈ ਗਿਆ। ਤੇ ਫਿਰ ਜਸਕਰਨ ਕਹਿੰਦਾ ਮੈਂ ਤਾਂ ਮੰਮੀ ਤੋੜਨਾ ਹੀ ਤੋੜਨਾ ਇਹ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਰਹਿਣ ਦੇ ਵੀ ਪੱਕ ਗਿਆ ਹੋਣਾ, ਵੀ ਐਡਾ ਬੜਾ ਤਾਂ ਘਈਆ ਹੋ ਗਿਆ ਇਹ। ਨਹੀਂ, ਕਹਿੰਦਾ ਮੈਂ ਤਾਂ ਤੋੜੂੰਗਾ ਹੀ, ਕਹਿੰਦਾ ਮੈਂ ਘਈਏ ਦੀ ਸਬਜ਼ੀ ਖਾਣੀ ਅੱਜ। ਤੇ ਜਸਕਰਨ ਖਾਂਦਾ ਏ, ਸਹਿਜਪ੍ਰੀਤ ਨੂੰ ਪਸੰਦ ਨਹੀਂ ਗੀ, ਉਹਨੇ ਤਾਂ ਖਾਧੀ ਓ ਨਹੀਂ ਗੀ, ਉੱਕਣੇ ਪਈ ਆ, ਕਹਿੰਦਾ ਮੈਂ ਨਹੀਂ ਖਾਣੀ ਹੈਗੀ। ਤੇ ਸਹਿਜ ਜਸਕਰਨ ਖਾ ਲੈਂਦਾ। ਇਹਨਾਂ ਦੋਹਾਂ ਦੀ ਪਸੰਦ ਅੱਡ ਅੱਡ ਆ, ਮੈਨੂੰ ਤਾਂ ਬਹੁਤ ਦੁਖੀ ਕਰਦੇ ਨੇ ਇਹ ਬਹੁਤ। ਜਿਹੜੀ ਸਬਜ਼ੀ ਇੱਕ ਨੂੰ ਪਸੰਦ ਆ, ਉਹ ਦੂਏ ਨੂੰ ਪਸੰਦ ਨਹੀਂ ਆਉਂਦੀ ਹੈਗੀ ਬਸ। ਤੇ ਫਿਰ ਮੈਨੂੰ ਨਾ ਦੋਹਾਂ ਦੀ ਦੇਖਣਾ ਪੈਂਦਾ ਵੀ ਕਿਹੜੀ ਖਾਣਗੇ। ਫਿਰ ਸਹਿਜਪ੍ਰੀਤ ਨੇ ਰਾਤ ਪਤਾ ਨਹੀਂ ਅਚਾਰ ਨਾਲ ਹੀ ਰੋਟੀ ਖਾਧੀ, ਕਹਿੰਦਾ ਮੈਂ ਨਹੀਂ ਖਾਣੀ ਹੈਗੀ ਇਹ ਸਬਜ਼ੀ। ਫਿਰ ਦਹੀਂ ਲੈ ਲਿਆ ਨਾਲ, ਅਚਾਰ ਲੈ ਲਿਆ। ਚੱਲ ਐਕਣ ਕਰਦੇ ਨੇ। ਮੈਂ ਸਬਜ਼ੀਆਂ ਆਪੋ ਆਪਦੀਆਂ ਪਸੰਦਾਂ ਨੇ ਸਭ ਦੀਆਂ। ਤੇ ਚੱਲ ਫਿਰ ਮੈਂ ਕਿਹਾ ਚੱਲ ਜਵਾਕ ਮੰਗਦਾ, ਫਿਰ ਮੈਂ ਘਈਆ ਬਣਾ ਤਾ ਸੀਗਾ ਇਹਨੂੰ। ਤੇ ਜਿਹੜੇ ਮਾੜੇ ਮੋਟੇ ਬੀਜ ਸੀਗੇ ਉਹ ਕੱਢਤੇ ਸੀਗੇ ਤੇ ਬਾਕੀ ਠੀਕ ਸੀਗਾ ਨਰਮ, ਸਬਜ਼ੀ ਵਧੀਆ ਬਣ ਗਈ ਸੀਗੀ। ਪਰ ਸਹਿਜ ਨੂੰ ਨਹੀਂ ਪਸੰਦ ਆਈ ਹੈਗੀ, ਉਹ ਨਹੀਂ ਖਾਂਦਾ ਹੈਗਾ ਘਈਆ, ਖਾ ਕੇ ਖੁਸ਼ ਹੀ ਨਹੀਂ ਗਾ। ਤੇ ਚਲੋ ਜੀ, ਆਪਾਂ ਹੁਣ ਇੱਥੇ ਸਬਜ਼ੀ ਛਿੱਲ ਲਾਂਗੇ। ਸਬਜ਼ੀ ਛਿੱਲਣ ਤੋਂ ਬਾਅਦ ਫਿਰ ਮੈਂ ਜਾਣਾ ਸੀਗਾ ਪਸ਼ੂਆਂ ਕੋਲ ਨੂੰ, ਕਿਉਂਕਿ ਸੰਨੀ ਦਾ ਟਾਈਮ ਵੀ ਹੁੰਦਾ ਜਾਂਦਾ ਸੀਗਾ। ਤੇ ਜਸਕਰਨ ਫਿਰਦਾ ਸੀਗਾ ਥੱਲੇ, ਮੈਂ ਉਹਨੂੰ ਵਿੱਚ ਜਿਹੇ ਨੂੰ ਹਾਕ ਵੀ ਮਾਰੀ, ਮੈਂ ਕਿਹਾ ਵੀ ਨਾਲੇ ਆ ਜਾ ਚਾਹ ਪੀ ਲਾ, ਨਾਲੇ ਉਹਨੇ ਸਿਰ ਨਹੀਂ ਬਹਾਇਆ ਸੀ, ਕਿਉਂਕਿ ਜੇ ਅੱਜ ਛੁੱਟੀ ਸੀਗੀ ਤੇ ਫਿਰ ਜੇ ਤਾਂ ਸਕੂਲ ਜਾਣਾ ਹੁੰਦਾ ਫਿਰ ਤਾਂ ਸਾਜਰੇ ਬਹਿ ਜਾਂਦਾ ਹੈ, ਤੇ ਨਹੀਂ ਬਹਾਉਂਦੇ ਨੀਗੇ, ਖੇਲਦੇ ਫਿਰੀ ਜਾਂਦੇ ਨੇ। ਫਿਰ ਮੈਂ ਕਿਹਾ ਵੀ ਨਾਲੇ ਸਿਰ ਬਹਾ ਲਾ ਵੀ ਨਾਲੇ ਚਾਹ ਪੀ ਲਾ ਕੇ। ਉਹਨੂੰ ਹਾਕਾਂ ਮਾਰੀਆਂ ਸੀ ਵਿੱਚ ਨੂੰ ਤੇ ਫਿਰ ਬਾਅਦ 'ਚ ਆ ਗਿਆ ਸੀ, ਕਹਿੰਦਾ ਮੰਮੀ ਲੈ ਵਾਹ ਦੇ ਸਿਰ। ਉਹਦਾ ਸਿਰ ਸੁਰ ਵਾਹ ਕੇ ਫਿਰ ਜਾਊਂਗੀ ਪਸ਼ੂਆਂ ਕੋਲ ਨੂੰ। ਤੇ ਸਹਿਜਪ੍ਰੀਤ ਤਾਂ ਅੱਜ ਫੇਰ ਨਹੀਂ ਘਰੇ ਹੈਗਾ, ਅੱਜ ਸੀਗਾ ਜੀ ਗੁਰਪੁਰਬ। ਤੇ ਤੁਹਾਨੂੰ ਸਾਰਿਆਂ ਨੂੰ ਵੀ ਦੁਬਾਰਾ ਤੋਂ ਫੇਰ ਕਹਿ ਦਿੰਦੀ ਹਾਂ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਗੁਰਦੁਆਰਾ ਸਾਹਿਬ ਅੱਜ ਜਾ ਨਹੀਂ ਹੋਇਆ ਹੈਗਾ, ਜਾਣ ਨੂੰ ਜੀ ਤਾਂ ਸੀਗਾ ਕਰਦਾ, ਪਰ ਜੀ ਕਿਸੇ ਕਾਰਨ ਕਰਕੇ ਜਾ ਨਹੀਂ ਹੋਇਆ ਹੈਗਾ। ਮੈਂ ਮੇਰੇ ਨਾਲ ਤਾਂ ਉਹ ਕੰਮ ਹੁੰਦਾ, ਕਹਿੰਦੇ ਨਹੀਂ ਹੁੰਦੇ ਬਾਕੀ ਦਿਨ ਚੰਗੇ ਤਿਉਹਾਰ ਦਿਨ ਮੰਦੇ। ਬਾਕੀ ਦਿਨ ਜਾ ਹੋ ਜਾਂਦਾ, ਜਿੱਦਣ ਕੋਈ ਤਿੱਥ ਤਿਉਹਾਰ ਹੁੰਦਾ ਉਦੋਂ ਮੇਰੇ ਤੋਂ ਜਾ ਨਹੀਂ ਹੁੰਦਾ ਗੁਰਦੁਆਰਾ ਸਾਹਿਬ। ਅਤੇ ਅੱਜ ਮੇਰੇ ਤੋਂ ਨਹੀਂ ਜਾ ਹੋਇਆ ਹੈਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਬਾ ਜੀ ਨੂੰ ਪਤਾ ਹੀ ਆ। ਅਤੇ ਕਈ ਵਾਰ ਹੈ ਨਾ ਕੋਈ ਮੁਸੀਬਤ ਆ ਜਾਂਦੀ ਹੈ, ਤਾਂ ਕਰਕੇ ਨਹੀਂ ਜਾ ਹੁੰਦਾ ਹੈਗਾ, ਪ੍ਰੋਬਲਮ ਆ ਗਈ ਸੀਗੀ, ਤਾਂ ਕਰਕੇ ਫਿਰ ਮੈਂ ਗਈ ਨਹੀਂ ਗੀ। ਅਤੇ ਚਲੋ ਜੀ, ਨਹੀਂ ਤਾਂ ਫਿਰ ਮੈਂ ਉੱਥੇ ਵੀਡੀਓ ਬਣਾ ਲਿਆਉਂਦੀ, ਆਪਾਂ ਗਏ ਨਹੀਂ ਗੇ ਅੱਜ ਗੁਰਦੁਆਰਾ ਸਾਹਿਬ। ਅਤੇ ਚਲੋ ਜੀ, ਬਾਕੀ ਜੀ ਕੰਮ ਕਾਰ ਇੱਦਾਂ ਹੀ ਚੱਲੀ ਜਾਣੇ ਨੇ। ਅਤੇ ਆਥਣੇ ਆਪਾਂ ਦੀਵੇ ਵਗੈਰਾ ਲਾਵਾਂਗੇ ਸ਼ਾਮ ਨੂੰ, ਗੁਰਪੁਰਬ ਵਾਲੇ ਦਿਨ ਫਿਰ ਦੀਵੇ ਲਾਉਂਦੇ ਹੁੰਦੇ ਨੇ ਸਾਰੇ ਹੀ ਆਪਣੇ ਇੱਧਰ। ਅਤੇ ਸ਼ਾਮੀ ਲਾਵਾਂਗੇ ਜਦੋਂ ਬਾਕੀ ਸਾਰੇ ਕੰਮ ਧੰਦੇ ਕਰਕੇ। ਅਤੇ ਚਲੋ ਜੀ, ਹਾਂਜੀ, ਸਹਿਜਪ੍ਰੀਤ ਇੱਥੇ ਗਿਆ ਹੋਇਆ ਜੀ ਅੱਜ, ਫੇਰ ਕੀਰਤਨ ਸੀਗਾ ਆਪਣੇ ਇੱਥੇ ਨੇੜੇ ਹੀ ਸੀਗਾ ਅਤੇ ਉੱਥੇ ਕੀਰਤਨ 'ਤੇ ਗਿਆ ਹੋਇਆ ਸੀਗਾ। ਅਤੇ ਹੁਣ ਤਾਂ ਕਹਿੰਦਾ ਮੰਮੀ ਵੀ ਲਗਾਤਾਰ ਚੱਲੀ ਜਾਣੇ ਨੇ, ਕਿਉਂਕਿ ਜੀ ਸਿਆਲ ਆ ਗਿਆ ਹੁਣ, ਜਿਵੇਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਦੇ ਹੈ ਨਾ ਆਹ ਸਭਾ ਵਗੈਰਾ ਦੇ ਦਿਨ ਆ ਜਾਣੇ ਨੇ ਨਾ, ਫਿਰ ਕੀਰਤਨ ਹੁਣ ਤਾਂ ਬਹੁਤ ਜ਼ਿਆਦਾ ਲੋਕ ਕਰਵਾਉਣ ਲੱਗ ਜਾਂਦੇ ਨੇ। ਹੁਣ ਤਾਂ ਪ੍ਰੋਗਰਾਮ ਆਈ ਜਾਂਦੇ ਨੇ ਅਤੇ ਸਿਆਲਾਂ 'ਚ ਜ਼ਿਆਦਾ ਹੋ ਜਾਂਦੇ ਨੇ, ਗਰਮੀਆਂ 'ਚ ਘੱਟ ਹੁੰਦੇ ਨੇ। ਅਤੇ ਹੁਣ ਵਧੀਆ ਮਤਲਬ ਵਾਰ ਵਾਰ ਇਹਨੂੰ ਜਾਣਾ ਪੈਂਦਾ ਹੁੰਦਾ, ਉਹ ਇੱਕ ਧੁੰਦ ਪੈ ਜਾਂਦੀ ਹੈ, ਇੱਕ ਇਹਨੂੰ ਇੱਥੋਂ ਜਾਣਾ ਪੈਂਦਾ ਧੁੰਦ ਦੇ ਵਿੱਚ। ਅਤੇ ਚਲੋ ਜੀ, ਇੱਥੇ ਹੈ ਨਾ ਜਸਕਰਨ ਵੀ ਆ ਗਿਆ ਸੀਗਾ, ਇਹਦਾ ਵੀ ਹੁਣ ਆਪਾਂ ਸਿਰ ਵਗੈਰਾ ਵਾਹਵਾਂਗੇ, ਨਾਲੇ ਨਾਲੇ ਇਹਨੂੰ ਚਾਹ ਦੇ ਦਾਂਗੇ। ਬਸ ਦੇਖੋ ਇੱਦਾਂ ਹੀ ਦੇਖਦਾ ਫਿਰੀ ਜਾਂਦਾ ਉੱਪਰ ਨੂੰ ਇਹ, ਇਹਦੀ ਕਬੂਤਰੀ ਛੱਡੀ ਹੋਈ ਸੀਗੀ, ਉਹਨੂੰ ਦੇਖਦਾ ਫਿਰਦਾ ਸੀਗਾ। ਲਓ ਜੀ, ਆਪਾਂ ਆ ਗਏ ਥੱਲੇ ਹੁਣ, ਸੰਨੀ ਵਗੈਰਾ ਕਰਤੀ ਪਸ਼ੂਆਂ ਨੂੰ ਅਤੇ ਉੱਥੇ ਵੱਢਣੀਆਂ ਦੋ ਭਰੀਆਂ, ਹੁਣ ਆਪਾਂ ਭਰੀਆਂ ਵੱਢਦੇ ਹਾਂ। ਅਤੇ ਧਨੀਆ ਆਪਣਾ ਸੋਹਣਾ ਹੋ ਗਿਆ ਹੁਣ, ਪਾਲਕ ਵੀ ਵਿਚਾਰੀ ਹੋ ਗਈ ਦੁਬਾਰਾ, ਪਹਿਲਾਂ ਤਾਂ ਭੱਬੂ ਕੁੱਤਿਆਂ ਜਿਹਾ ਨਹੀਂ ਖਾਲੀ ਸੀਗੀ। ਅਤੇ ਮੌਸਮ ਦੇਖੋ ਇਹੋ ਜਿਹਾ ਹੋਇਆ ਪਿਆ। ਇੱਧਰ ਜਿਹੜੀਆਂ ਸਲਗਮਾਂ ਵਗੈਰਾ ਬੀਜੀਆਂ ਸੀ ਉਹ ਵੀ ਉੱਗ ਗਈਆਂ, ਗਾਜਰਾਂ ਨਹੀਂ ਹਾਲੇ ਨਿਕਲੀਆਂ ਹੈਗੀਆਂ, ਮੇਥੇ ਪਾਲਕ ਵੀ ਨਿਕਲਿਆ ਸਾਰੇ, ਇਹ ਵੀ ਜੰਮ ਗਏ। ਅਤੇ ਆਹ ਸਾਰੀ ਮੂਲੀਆਂ ਦੀ ਵੱਟ ਲਾਤੀ ਸਹਿਜ ਨੇ, ਮੂਲੀਆਂ ਵਾਧੂ ਹੋ ਗਈਆਂ। ਅਤੇ ਮਟਰ ਵੀ ਆਪਣੇ ਜੰਮੇ ਆਏ, ਹਾਲੇ ਛੋਟੇ ਨੇ, ਦਿਖਦੇ ਘੱਟ ਨੇ। ਆਹ ਦੇਖੋ ਬੂਟੇ ਸਾਰੇ ਜੰਮੇ ਸਾਰੀਆਂ ਵੱਟਾਂ 'ਤੇ। ਪਾਣੀ ਪੂਣੀ ਨਹੀਂ ਹਾਲੇ ਲਾਇਆ ਇਹਨਾਂ ਨੂੰ। ਸਾਨੂੰ ਐ ਸੀ ਜਿਵੇਂ ਹੁਣ ਮੀਂਹ ਦੱਸਿਆ ਹੋਇਆ ਸੀ ਨਾ ਅੱਜ ਦਾ, ਵੀ ਕਿਤੇ ਮੀਂਹ ਨਾ ਆ ਜਾਵੇ ਤਾਂ ਨਹੀਂ ਲਾਇਆ ਹੈਗਾ, ਨਹੀਂ ਤਾਂ ਪਾਣੀ ਲਾ ਦੇਣਾ ਸੀਗਾ। ਕਿਉਂਕਿ ਜੀ ਇੱਧਰ ਆਪਣੇ ਹੁਣ ਰੌਣੀ ਕਰਨ ਵਾਲੀ ਆ, ਗੋਹਾ ਨਾਲ ਦੀ ਨਾਲ ਸਿੱਟੀ ਜਾਂਦੇ ਹੁੰਦੇ ਆ। ਅਤੇ ਖੇਤ ਵਿਹਲਾ ਹੀ ਸੀ ਨਾ, ਤਾਂ ਕਰਕੇ ਇੱਥੇ ਖਿਲਾਰ ਦਿੰਦੇ ਆ। ਬਸ ਆਹੀ ਪੱਠੇ ਰਹਿ ਗਏ ਹੁਣ, ਤੇ ਦੇਖਦੇ ਹਾਂ ਅੱਜ ਤੇ ਸ਼ਾਇਦ ਕੱਲ੍ਹ ਤੱਕ ਨੇ, ਕੱਲ੍ਹ ਨੂੰ ਮੁੱਕ ਜਾਣਗੇ ਪੱਠੇ। ਫਿਰ ਆਪਾਂ ਲਾਉਣਾ ਆਪਣੇ ਸਿਆਲਾਂ ਵਾਲੇ ਪੱਠਿਆਂ ਨੂੰ ਵਾਢਾ। ਉਹ ਉੱਧਰ ਬੀਜੇ ਹੋਏ ਨੇ ਮੂਹਰਲੇ ਪਾਸੇ, ਉੱਧਰ ਲਾਵਾਂਗੇ। ਤੇ ਆਹ ਬਸ ਮੁੱਕਣ ਵਾਲੀ ਆ, ਇਹਦੀ ਕਰਨੀ ਸੀਗੀ ਰੌਣੀ, ਤੇ ਇਹ ਖੇਤ ਦੀ ਰੌਣੀ ਕਰਕੇ ਫਿਰ ਆਪਾਂ ਬੀਜ ਦਾਂਗੇ ਇੱਥੇ ਵੀ ਜਮੀ। ਉੱਧਰਲੀ ਜਮੀ ਆਪਣੀ ਉੱਗ ਆਈ ਪਰਲੇ ਕਿਆਰੇ ਵਾਲੀ। ਤੇ ਬਸ ਜੀ ਹੁਣ ਆਹੀ ਇੱਕ ਕਿਆਰਾ ਰਹਿ ਗਿਆ ਪੱਠਿਆਂ ਦਾ ਬੀਜਣ ਤੋਂ, ਤੇ ਇਹ ਬੀਜਣ ਤੋਂ ਬਾਅਦ ਚਲੋ ਜੀ ਆਪਣੇ ਹੁਣ ਬਸ ਪੱਠਿਆਂ ਦਾ ਕੰਮ ਨਿਬੜ ਜੂਗਾ। ਫਿਰ ਇਹ ਤੋਂ ਬਾਅਦ ਤਾਂ ਫਿਰ ਅੱਗੇ ਜਾ ਕੇ ਗਰਮੀ ਵਾਲੇ ਬੀਜਾਂਗੇ। ਬਸ ਸਿਆਲਾਂ 'ਚ ਤਾਂ ਇੱਕ ਇੱਕ ਵਾਰ ਬੀਜਣੇ ਪੈਂਦੇ ਨੇ, ਮਗਰ ਦੀ ਮਗਰ ਹੋਈ ਜਾਂਦੇ ਨੇ। ਤੇ ਸਿਆਲਾਂ 'ਚ ਇਹ ਮੌਜ ਆ, ਚਲੋ ਇੱਕ ਵਾਰ ਬੀਜ ਕੇ ਵਾਰ-ਵਾਰ ਵੱਢ ਹੋਈ ਜਾਂਦੇ ਨੇ, ਹੈ ਨਾ। ਜਮੀ ਵੀ ਕਈ ਲੋ ਦੇ ਜਾਂਦੀਆਂ ਨੇ। ਤੇ ਬਾਕੀ ਚਲੋ ਜੀ ਹੁਣ ਵੱਢ ਲਈਏ ਪੱਠੇ। ਆਹ ਕੱਲ੍ਹ ਥੋੜ੍ਹੇ ਜਿਹੇ ਸਹਿਜਪ੍ਰੀਤ ਨੇ ਵੱਢਤੇ ਸੀਗੇ, ਇਹ ਪਏ ਨੇ, ਇਹ ਵੀ ਚੱਕਣੇ ਨੇ ਹਾਲੇ, ਵਿੱਚੇ ਲੈ ਜਾਂਗੇ ਚੱਕ ਕੇ। ਬਸ ਕੱਲ੍ਹ ਨੂੰ ਤਾਂ ਨਿਬੇੜ ਦੇਣਾ ਇੱਧਰਲਾ ਚਰੀ ਦਾ ਕੰਮ ਨਿਬੇੜ ਦੇਣਾ, ਤੇ ਫਿਰ ਉੱਧਰੋਂ ਵੱਢਿਆ ਕਰਾਂਗੇ। ਮੱਖਣ ਮਲਾਈ ਬੀਜਿਆ ਹੋਇਆ ਜਿਹੜਾ ਸਰ੍ਹੋਂ, ਪਹਿਲਾਂ ਸਰ੍ਹੋਂ ਦੀ ਵਾੜ ਆ ਉਹਦੇ ਵਿੱਚ, ਪਹਿਲਾਂ ਸਰ੍ਹੋਂ ਦੀ ਵਾੜ ਵੱਢ ਲਾਂਗੇ ਇੱਕ, ਉਸ ਤੋਂ ਬਾਅਦ ਥੱਲੇ ਫਿਰ ਘਾਹ ਉੱਗੀ ਜਾਊਗਾ ਬਾਅਦ 'ਚ। ਚਲੋ ਜੀ ਵੱਢ ਲਈ ਆਪਾਂ ਦੋ ਭਰੀਆਂ ਪੱਠਿਆਂ ਦੀਆਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ ਇੱਥੇ ਸ਼ਾਮ ਦਾ ਟਾਈਮ ਆ, ਆਪਣੇ ਕੰਮ ਕਾਰ ਨਿਬੇੜ ਲਏ ਸਾਰੇ ਪਸ਼ੂਆਂ ਦੇ, ਤੇ ਇੱਧਰ ਮੇਰੀ ਸਬਜ਼ੀ ਧਰੀ ਹੋਈ ਹੈ। ਇੱਥੇ ਮੈਂ ਲੱਗੀ ਸੀਗੀ ਹੁਣ ਦੀਵੇ ਲਾਉਣ। ਕਿਉਂ ਇਲਤਾਂ ਕਰਦੇ ਹੋ, ਹੱਥ ਨਾ ਜਲਾ ਲਿਓ। ਤੇ ਬੱਚੇ ਲੱਗੇ ਹੋਏ ਨੇ ਬਾਹਰ ਪਟਾਕੇ ਚਲਾਉਣ ਆਪਣੇ। ਮੈਂ ਕਿਹਾ ਚਲੋ ਦੀਵੇ ਲਾ ਦਈਏ, ਹਨੇਰਾ ਹੋ ਜਾਣਾ ਇਹਨੂੰ ਵੀ, ਬਾਅਦ ਚ ਰੋਟੀ ਬਾਅਦ ਚ ਪਕਾ ਲੈਂਦੇ, ਪਹਿਲਾਂ ਦੀਵੇ ਦੂਵੇ ਲਾ ਲਾਂ। ਹਨੇਰਾ ਹੋ ਗਿਆ ਬਾਹਰ। ਬਸ ਸਬਜ਼ੀ ਤਾਂ ਆਪਣੀ ਬਣਨੇ ਵਾਲੀ ਆ। ਧਾਰਾਂ ਚੋ ਕੇ ਆ ਕੇ ਬਸ ਤੜਕਾ ਲਾਇਆ ਸੀਗਾ, ਜਦੋਂ ਹਨੇਰਾ ਹੋ ਜਾਂਦਾ ਧਾਰਾਂ ਤੋਂ ਬਾਅਦ ਤਾਂ ਬਿਲਕੁਲ ਵੀ ਟਾਈਮ ਨਹੀਂ ਰਹਿੰਦਾ ਹੈਗਾ।
ਅੱਜ ਸਵੇਰੇ ਦੇਖਿਓ ਕਿੰਨੀ ਧੁੰਦ ਸੀਗੀ, ਬਹੁਤ ਜ਼ਿਆਦਾ ਧੁੰਦ ਸੀਗੀ। ਪਾਣੀ ਐ ਗਿਰਦਾ ਸੀ ਜਿੱਦਾਂ ਮੀਂਹ ਪੈਂਦਾ ਹੁੰਦਾ, ਇਦਾਂ ਧੁੰਦ ਗਿਰ ਰਹੀ ਸੀਗੀ ਅੱਜ। ਪਰ ਫਿਰ ਵੀ 12-1 ਵਜੇ ਜਾ ਕੇ ਚਲੋ ਹਨਾ ਵਧੀਆ ਨਿਕਲ ਆਈ ਸੀ ਧੁੱਪਾਂ ਜੀ। ਪਤਾ ਨਹੀਂ ਹੁਣ ਇੱਕਣੇ ਮੌਸਮ ਰਹੂਗਾ, ਦੇਖੋ ਕਿਵੇਂ ਸਿਆਲ ਕੱਢਦੇ ਆ। ਜਦੇ ਕਹੀ ਜਾਂਦੇ ਆ ਠੰਡ ਨਹੀਂ ਆਉਂਦੀ ਹੈਗੀ, ਹੁਣ ਇੱਕ ਲੱਖ ਤੇ ਠੰਡ ਆ ਗਈ। ਅੱਜ ਸਵੇਰੋਂ ਮੈਨੂੰ ਠੰਡ ਲੱਗੀ, ਫਿਰ ਮੈਂ ਨਾ ਸ਼ਾਲ ਕੱਢਿਆ। ਸਵੇਰੇ ਸ਼ਾਲ ਕੱਢ ਕੇ ਫੇਰ ਗਈ ਧਾਰਾਂ ਚੋਣ ਸ਼ਾਲ ਲੈ ਕੇ, ਨਹੀਂ ਉਦਾਂ ਹੀ ਚੁੰਨੀ 'ਚ ਫਿਰੀ ਜਾਂਦੇ ਸੀਗੇ ਸਵੇਰ ਨੂੰ ਵੀ। ਅੱਜ ਤਾਂ ਬਹੁਤ ਠੰਡ ਸੀਗੀ। ਰਾਤੀ ਨਾ ਸਾਜਰੇ ਹੀ ਧੁੰਦ ਪੈਣ ਲੱਗ ਗਈ ਸੀ। 7:30 ਵਜੇ ਜਦੋਂ ਮੈਂ ਬਾਹਰ ਨਿਕਲੀ ਨਾ, ਧੂੰਆਂ ਜਿਹਾ ਆਵੇ ਧੁੰਦ ਦਾ ਬਹੁਤ ਜ਼ਿਆਦਾ, ਐਵੇਂ ਆ ਰਹੀ ਸੀ ਧੁੰਦ। ਤੇ ਚਲੋ ਜੀ ਮੈਂ ਦੀਵੇ ਲਾ ਦਾਂ। ਜਾ ਲਓ ਜੀ, ਆਪਾਂ ਨੇ ਦੀਵੇ ਵਗੈਰਾ ਲਾਤੇ। ਦੇਖੋ ਆ ਪਟਾਕੇ ਚਲਾਉਂਦੇ ਫਿਰਦੇ ਨੇ।
ਰਹਿਣ ਦੇ ਹੱਥ ਦੇ।
ਹਾਂ ਲੈ ਕਿਵੇਂ ਚਾਵਲ ਦਾ।
ਲਾ ਦੇ, ਲਾ ਦੇ, ਲਾ ਦੇ, ਲਾ ਦੇ,
ਜਾ ਜਾਇਆ ਉਹ ਤੇ ਗਰਾਊਂਡ 'ਚ। ਸਾਹਿਬਪ੍ਰੀਤ ਜਾ ਜਾਇਆ ਪੁੱਤ।
ਲਾ ਦੇ। ਲੈ ਦੇਖ ਲੈਂਦੇ, ਲਾ ਕੇ ਇੱਕ ਵਾਰੀ ਟਰਾਈ ਕਰਦੇ ਆ।
ਇਹਦਾ ਖੜਕਾ ਬਹੁਤ ਆ ਉਰੇ।
ਕੋਠੇ ਮਾਰ।
ਜਿਸ ਕਾਰਨ ਹੱਥ ਚੱਲ ਜੂ।
ਉਹ ਬਾਈ
ਸਹਿਜ ਨਾ ਹੱਥ 'ਚ ਨਾ ਚਲਾਈ।
ਲਾ ਲਾ ਮੋਮਬੱਤੀ ਨੂੰ। ਲਾ ਲਾ ਯਾਰ ਮੋਮਬੱਤੀ ਨੂੰ।
ਓਏ ਹਟਦੇ ਕਦੇ ਤੁਸੀਂ?
ਮੋਮਬੱਤੀ ਲਾ ਲਾ ਹੱਥ ਨੂੰ।
ਰਹਿਣ ਦੇ, ਜਾਣਾ ਨਹੀਂ।
ਓਏ ਇੱਧਰ ਕਿੱਥੇ?
ਟੀਨਾ ਤੋੜ ਦੂੰ ਜੇ ਟੀਨਾ ਕਰਕੇ ਥੱਲੇ ਆਉ ਨੇ।
ਲੈ ਦੇ ਅਦੇ ਲੈ ਇੱਧਰ ਸੁੱਟ ਦਿੰਦੇ ਆ।
ਪਰਾਲੀ ਪਈ ਆ ਥੱਲੇ।
ਨਹੀਂ ਜਾਂਦਾ ਪਰਾਲੀ ਵੱਲ ਨੂੰ।
ਰਹਿਣ ਦੇ, ਗਰਾਊਂਡ ਚਲਾ ਲੈਂਦੇ ਆ।
ਡੰਗਰਾਂ ਡਰ ਜਾਣਾ। ਉੱਥੇ ਹੈਗੇ ਨੇ ਉਹਦੇ।
ਇੱਧਰ ਮਾਰਦਾ ਉਰੇ, ਇੱਧਰ ਇੱਧਰ ਲਿਆ ਲੈ, ਇੱਧਰ ਮਾਰਦਾ।
ਰਹਿਣ ਦੇ।
ਉਹ ਯਾਰ ਇੱਧਰ ਮਾਰਦੇ ਆ, ਪਰ ਘੱਟ ਟੱਪ ਕੇ ਦੇਣਾ ਤੁਹਾਡਾ ਤਾਂ।
ਰਹਿਣ ਦੇ ਯਾਰ। ਮੈਨੂੰ ਨੀ ਯਾਰ, ਮੈਂ ਨਹੀਂ
ਆ ਜਾ ਯਾਰ, ਲਾ ਦੇ ਅੱਗ।
ਦੋਨੇ ਦੀ ਬੱਤੀ ਹੈਗੀ ਆ ਇਹਦੀ ਬੱਤੀ।
ਚਲ ਬੱਸ ਕਰੋ ਹੁਣ।
ਰਹਿਣ ਦੇ ਸਾਲੇ।
ਸਹਿਜ ਜਸਕਰਨ ਤੂੰ ਉੱਪਰ ਹੋ ਜਾ। ਇਹਨੇ ਹਟਣਾ ਨਹੀਂ ਹਲ ਤੱਕ ਤੋਂ।
ਆਇਆ ਮੈਂ ਕਹਿੰਦਾ ਤੇਰੇ ਕੋਲ। ਉਹ ਰਹਿਣ ਦੇ।
ਜਸਕਰਨ ਤੇਰੇ ਵੱਲ ਘੁੰਮ ਗਏ।
ਆਹ ਟੈਂਪੂ ਖੜਾ ਉੱਥੇ।
ਇਹ ਪਾਪੀ ਗਾਲਾਂ ਕੱਢੀ। ਵਹੀ ਤੇ ਡਿੱਗੇ।
ਪਹੀ ਚ ਚਲੇ ਗਿਆ।
ਆ ਰਹਿ ਗਏ ਬਸ ਤਿੰਨ।
ਆ ਰਹਿ ਗਏ।
ਲਾ ਲਿਆ ਓਏ ਅੱਗ।
ਵਿੱਚ
ਚਲ ਬੱਸ ਲੈ ਜਾ।
ਭੱਜ ਲਈ।